ਮੇਰਾ ਕੰਮ ਬਣ ਜਾਏ।
ਹਾਂ। Azz News 24 ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਲਾਈਵ ਹੋਏ ਆ ਮੰਡੀ ਰੋੜਾਂਵਾਲੀ ਤੋਂ। ਦੱਸ ਦਈਏ ਕਿ ਅੱਜ ਸੰਤ ਬਾਪੂ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੀ 55ਵੀਂ ਸਾਲਾਨਾ ਬਰਸੀ ਹੈ ਤੇ ਜਿਸ ਦੇ ਮੌਕੇ ਆਸ-ਪਾਸ ਦੇ ਪਿੰਡਾਂ ਦੇ ਵੱਲੋਂ ਜਿਹੜਾ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਨੇ, ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਗਏ ਨੇ ਆਉਣ ਜਾਣ ਵਾਲੀਆਂ ਸੰਗਤਾਂ ਦੇ ਲਈ। ਰੋੜਾਂਵਾਲੀ ਮੰਡੀ ਤੋਂ ਇਹ ਤਸਵੀਰਾਂ ਨੇ, ਜਿੱਥੇ ਫਾਟਕ ਦੇ ਕੋਲ ਜਿਹੜਾ ਜੰਡਵਾਲਾ ਰੋਡ ਤੇ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਹਰ ਸਾਲ ਲਗਾਈ ਜਾਂਦੀ ਹੈ ਤੇ ਇਸ ਸਾਲ ਵੀ ਲਗਾਈ ਗਈ ਹੈ। ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਜਿਹੜੇ ਨੌਜਵਾਨ ਨੇ ਮੰਡੀ ਰੋੜਾਂਵਾਲੀ ਦੇ, ਉਹਨਾਂ ਦੇ ਵੱਲੋਂ ਜਿਹੜਾ ਛਬੀਲ ਦੀ ਸੇਵਾ ਅਤੇ ਨਾਲ ਸੰਗਤਾਂ ਦੇ ਲਈ ਜਿਹੜਾ ਲੰਗਰ ਵੀ ਇੱਥੇ ਬਣਾਇਆ ਗਿਆ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਸੰਤ ਬਾਪੂ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੀ ਸਾਲਾਨਾ ਬਰਸੀ ਮੌਕੇ ਆਸ-ਪਾਸ ਦੇ ਪਿੰਡਾਂ ਦੇ ਵੱਲੋਂ ਹਰ ਸਾਲ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾਂਦੀਆਂ ਨੇ, ਸੰਗਤਾਂ ਦੇ ਲਈ ਲੰਗਰ ਲਗਾਏ ਜਾਂਦੇ ਨੇ। ਗੱਲਬਾਤ ਕਰਦੇ ਹਾਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬ੍ਰਹਮ ਗਿਆਨੀ ਸੰਤ ਬਾਪੂ ਤਾਰਾ ਸਿੰਘ ਜੀ ਖੁਸ਼ਦਿਲ ਜੀ ਦਾ ਜਿਹੜਾ ਸਰੂਪ ਵੀ ਇੱਥੇ ਰੱਖਿਆ ਹੋਇਆ। ਤਾਂ ਬਿਲਕੁਲ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ, ਚਾਹੇ ਮੁਕੇਰੀਆਂ ਹੋਵੇ, ਰੋੜਾਂਵਾਲੀ ਮੰਡੀ, ਲਿਆਣਾ, ਜਿੰਨੇ ਵੀ ਪਿੰਡ ਨੇ, ਤਾਂ ਸਭ ਪਿੰਡਾਂ ਦੇ ਵੱਲੋਂ ਇੱਥੇ ਜਿਹੜਾ ਛਬੀਲ ਦੀ ਸੇਵਾ ਲਗਾਈ ਜਾਂਦੀ ਹੈ। ਆਪਾਂ ਗੱਲਬਾਤ ਕਰ ਲੈਂਦੇ ਆ ਨੌਜਵਾਨਾਂ ਦੇ ਨਾਲ।
ਮੇਰਾ ਤਾਂ ਬਾਬਾ ਬੋਲਿਆ ਹੀ ਨਹੀਂ ਜਾਂਦਾ, ਮਾਈਕ ਅੱਗੇ ਨਹੀਂ ਬੋਲਿਆ।
ਸਾਨੂੰ ਪਤਾ ਹੁੰਦਾ ਹੈ। ਸਾਨੂੰ
ਬਸ, ਬਸ। ਜੀ ਬਾਈ ਜੀ, ਅੱਜ ਜਿਹੜੀ ਇੱਥੇ ਛਬੀਲ ਦੀ ਸੇਵਾ ਲਗਾਈ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ।
ਛਬੀਲ ਦੀ ਸੇਵਾ ਲਗਾਈ ਗਈ ਹੈ ਬਾਪੂ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੀ ਬਰਸੀ ਮੌਕੇ, ਕੀ ਕਹਿਣਾ ਚਾਹੋਗੇ?
ਛਬੀਲ ਦੀ ਸੇਵਾ ਲਗਾਈ ਗਈ ਹੈ ਜੀ, ਬੜੇ ਖੁਸ਼ੀ ਦਾ ਦਿਨ ਹੈ ਜੀ, ਬਾਪੂ ਖੁਸ਼ਦਿਲ ਦੀ ਬਰਸੀ ਹੈ ਜੀ ਅੱਜ, ਤੇ ਹਰ ਸਾਲ ਛਬੀਲ ਦੀ ਸੇਵਾ ਇੱਥੇ ਲਗਾਈ ਜਾਂਦੀ ਹੈ ਜੀ।
ਲੰਗਰ ਵੀ ਲਗਾਇਆ ਗਿਆ? ਲੰਗਰ ਵੀ ਲਗਾਇਆ ਗਿਆ?
ਹਾਂਜੀ।
ਨੌਜਵਾਨਾਂ ਦਾ ਉਪਰਾਲਾ ਸਦਕਾ ਇਹ ਬਾਬਾ ਤਾਰਾ ਸਿੰਘ ਜੀ।
ਤਾਂ ਬਿਲਕੁਲ ਇਹ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਜੀ ਲਾਡੀ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਛਬੀਲ ਦੀ ਸੇਵਾ ਲਗਾਈ ਗਈ ਹੈ?
ਬਾਬਾ ਜੀ ਦੇ 55ਵੀਂ ਬਰਸੀ ਦੇ ਸਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਠੰਡੇ ਮਿੱਠੇ ਜਲ ਦੀ ਛਬੀਲ ਤੇ ਲੰਗਰ ਲਾਏ ਜਾਂਦੇ ਹਨ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਂਦੀਆਂ ਹਨ। ਅਸੀਂ ਸਾਰੀਆਂ ਸੰਗਤਾਂ ਨੂੰ ਸਾਰੇ ਨਗਰ ਵੱਲੋਂ ਜੀ ਆਇਆਂ ਆਖਦੇ ਹਾਂ।
ਕਿੰਨੇ ਵਜੇ ਲਗਾਈ ਗਈ
ਇਹ ਛਬੀਲ? ਸਵੇਰੇ ਅਸੀਂ 6:30 ਵਜੇ ਸ਼ੁਰੂ ਕਰਤੀ ਸੀ ਜੀ।
ਤੇ ਕਿੰਨੇ ਵਜੇ ਤੱਕ ਚੱਲੇਗੀ?
ਇਹ ਸ਼ਾਮ ਤੱਕ ਚੱਲੂਗੀ, ਜਦ ਤੱਕ ਸੰਗਤ ਆਊਗੀ। ਲੰਗਰ ਵੀ ਚੱਲੀ ਜਾਂਦਾ ਜੀ ਨਾਲ।
ਅੱਛਾ ਜੀ।
ਹਾਂਜੀ।
ਤਾਂ ਬਿਲਕੁਲ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ, ਤਾਂ ਹਰ ਇੱਕ ਪਿੰਡ ਦੇ ਵਿੱਚ ਛਬੀਲ ਦੀ ਸੇਵਾ ਤਾਂ ਲਗਾਈ ਜਾਂਦੀ ਹੈ, ਪਰ ਇੱਥੇ ਲੰਗਰ ਦੀ ਸੇਵਾ ਵੀ ਲਗਾਈ ਗਈ ਹੈ। ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਰੋੜਾਂਵਾਲੀ ਮੰਡੀ ਤੋਂ, ਜਿੱਥੇ ਸੰਤ ਬਾਪੂ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੀ ਬਰਸੀ ਮੌਕੇ ਜਿਹੜਾ ਛਬੀਲ ਦੀ ਸੇਵਾ ਲਗਾਈ ਗਈ ਹੈ, 55ਵੀਂ ਸਾਲਾਨਾ ਬਰਸੀ ਹੈ। ਉਹ ਵੀ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਤਦ ਤੱਕ ਬਣੇ ਰਹੋ Azz News 24 ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਰੋੜਾਂਵਾਲੀ ਮੰਡੀ।